ਵਿਦਿਆਰਥੀਓ, ਅੱਜ ਅਸੀਂ ਭਾਈ ਵੀਰ ਸਿੰਘ ਜੀ ਦੀ ਕਵਿਤਾ ਬਿਨਫ਼ਸ਼ਾ ਦਾ ਫੁੱਲ ਅਸੀਂ ਪੜ੍ਹਾਂਗੇ। ਇਸ ਵਿੱਚ ਭਾਈ ਵੀਰ ਸਿੰਘ ਜੀ ਨੇ ਬਿਨਫ਼ਸ਼ਾ ਦਾ ਫੁੱਲ, ਉਸ ਦੀ ਉਸ ਪਰਮਾਤਮਾ ਦੇ ਨਾਲ ਜਿਹੜੀ ਹੈ ਸੁਰਤੀ ਜਿਹੜੀ ਹੈ, ਉਸ ਬਾਰੇ ਬਿਆਨ ਕੀਤਾ ਗਿਆ ਹੈ, ਉਸ ਦਾ ਪ੍ਰਗਟਾਵਾ ਕੀਤਾ ਗਿਆ ਹੈ ਔਰ ਇਸ ਦੁਨੀਆ ਤੋਂ, ਇਸ ਸੰਸਾਰਿਕ ਲੋਕਾਂ ਤੋਂ ਦੂਰ ਰਹਿਣਾ ਚਾਹੁੰਦਾ ਹੈ। ਅਸੀਂ ਕਵਿਤਾ ਪੜ੍ਹਦੇ ਹਾਂ। ਮੇਰੀ ਛਿਪੀ ਰਹੇ ਗੁਲਜ਼ਾਰ, ਮੈਂ ਨੀਵਾਂ ਉੱਗਿਆ, ਕੋਈ ਲੱਗੇ ਨਾ ਨਜ਼ਰ ਟਪਾਰ, ਮੈਂ ਪਰਬਤ ਲੁਕਿਆ। ਮੈਂ ਲਿਆ ਆਕਾਸ਼ੋਂ ਰੰਗ ਜੋ ਸ਼ੋਖ ਨਾ ਬੰਨ੍ਹਦਾ ਏ, ਹਾਂ ਧੁਰੋਂ ਗਰੀਬੀ ਮੰਗ ਮੈਂ ਆਇਆ ਜਗਤ ਤੇ। ਇਸ ਵਿੱਚ ਭਾਈ ਵੀਰ ਸਿੰਘ ਜੀ ਬਨਫਸ਼ੇ ਦੇ ਫੁੱਲ ਰਾਹੀਂ ਸਾਨੂੰ ਕੀ ਕਹਿੰਦੇ ਪਏ ਨੇ ਕਿ ਮੇਰੀ ਇੱਛਾ ਇਹੋ ਹੈ ਕਿ ਮੇਰੀ ਗੁਲਜ਼ਾਰ ਛਿਪੀ ਰਵੇ। ਇਸੇ ਕਾਰਨ ਹੀ ਮੈਂ ਪਰਬਤ ਵਿੱਚ ਨੀਵੀਂ ਜਗ੍ਹਾ ਤੇ ਲੁਕ ਕੇ ਉੱਗਿਆ। ਮੈਂ ਇਹ ਨਹੀਂ ਚਾਹੁੰਦਾ ਕਿ ਮੇਰੀ ਖੂਬਸੂਰਤੀ ਨੂੰ ਕਿਸੇ ਦੀ ਬੁਰੀ ਨਜ਼ਰ ਲੱਗੇ। ਮੈਂ ਆਕਾਸ਼ ਪਾਸੋਂ ਰੰਗ ਲਿਆ ਏ, ਜੋ ਨਾ ਬਹੁਤਾ ਗੂੜ੍ਹਾ ਹੈ ਤੇ ਨਾ ਬਹੁਤਾ ਫਿੱਕਾ ਹੈ। ਮੈਂ ਸੰਸਾਰ ਵਿੱਚ ਧੁਰੋਂ ਹੀ ਗਰੀਬੀ ਲੈ ਕੇ ਆਇਆ, ਅਰਥਾਤ ਨਿਮਾਣਾ ਬਣ ਕੇ ਆਇਆ, ਤਾਂ ਜੋ ਮੈਂ ਕਿਸੇ ਦਾ ਧਿਆਨ ਦਾ ਕੇਂਦਰ ਨਾ ਬਣਾਂ। ਮੈਂ ਪੀਆਂ ਅਰਸ਼ ਦੀ ਤਰੇਲ, ਪਲਾਂ ਮੈਂ ਕਿਰਨ ਖਾ ਕੇ, ਮੇਰੇ ਨਾਲ ਚਾਂਦਨੀ ਖੇਲ, ਰਾਤ ਰਲ ਖੇਲੀਏ। ਮੈਂ ਮਸਤ ਆਪਣੇ ਹਾਲ, ਮਗਨ ਗੰਧ ਆਪਣੀ। ਹਾਂ, ਦਿਨ ਨੂੰ ਭੌਰੇ ਨਾਲ ਵੀ ਮਿਲਣੋਂ ਸੰਗਦਾ ਹਾਂ। ਆ ਸ਼ੋਖੀ ਕਰਕੇ ਪੌਣ ਜਦੋਂ ਗਲ ਲੱਗਦੀ ਹੈ, ਮੈਂ ਨਾਹੇ ਹਿਲਾਵਾਂ ਧੌਣ, ਵਾਜ ਨਾ ਕੱਢਦਾ ਹਾਂ। ਇਸ ਵਿੱਚ ਬਿਨਫ਼ਸ਼ਾ ਦਾ ਫੁੱਲ ਕਹਿੰਦਾ ਹੈ ਕਿ ਮੈਂ ਅਰਸ਼ ਤੋਂ ਤਰੇਲ ਲੈ ਕੇ ਪੀਂਦਾ ਹਾਂ, ਕਿਰਨ ਖਾ ਕੇ ਪਲਦਾ, ਸਾਰੀ ਰਾਤ ਚੰਦ ਦੀ ਚਾਨਣੀ ਨਾਲ ਖੇਡਦਾ, ਆਪਣੇ ਆਪ ਵਿੱਚ ਮਸਤ ਰਹਿਣਾ, ਆਪਣੀ ਖੁਸ਼ਬੂ ਵਿੱਚ ਮਗਨ ਰਹਿਣਾ। ਮੈਂ ਦਿਨ ਵੇਲੇ ਭੌਰੇ ਨਾਲ ਮਿਲਣੋਂ ਵੀ ਸੰਗਦਾ। ਜਿਸ ਸਮੇਂ ਹਵਾ ਸ਼ੋਖੀ ਨਾਲ ਮੇਰੇ ਗਲ ਲੱਗਦੀ ਹੈ ਤਾਂ ਮੈਂ ਧੌਣ ਵੀ ਨਹੀਂ ਹਿਲਾਉਂਦਾ ਤੇ ਨਾ ਹੀ ਮੂੰਹ ਤੋਂ ਆਵਾਜ਼ ਕੱਢਦਾ। ਹੋ ਫਿਰ ਵੀ ਟੁੱਟਾਂ ਹਾਏ ਵਿਛੋੜਨ ਵਾਲਿਓ, ਮੇਰੀ ਭਿੰਨੀ ਇਹ ਖੁਸ਼ਬੂ ਕਿਵੇਂ ਨਾ ਛਿਪਦੀ, ਮੇਰੀ ਛਿਪੇ ਰਹਿਣ ਦੀ ਚਾਹ ਤੇ ਛਿਪੇ ਟੁਰ ਜਾਣ ਦੀ, ਹਾਂ ਪੂਰੀ ਹੁੰਦੀ ਨਾ, ਮੈਂ ਤਰਲੇ ਲੈ ਰਿਹਾ। ਇਸ ਵਿੱਚ ਕਵੀ ਜਿਹੜਾ ਬਿਨਫ਼ਸ਼ਾ ਦੇ ਫੁੱਲ ਦੇ ਮੂੰਹੋਂ ਕੀ ਕਹਾਉਣਾ ਚਾਹੁੰਦਾ ਹੈ ਕਿ ਮੇਰੀ ਇਹ ਇੱਛਾ ਹੈ ਕਿ ਮੇਰੀ ਹੋਂਦ ਦਾ ਕਿਸੇ ਨੂੰ ਕੁਝ ਪਤਾ ਨਾ ਲੱਗੇ। ਮੈਂ ਲੁਕ ਛਿਪ ਕੇ ਆਪਣੇ ਪ੍ਰੀਤਮ ਦੇ ਪਿਆਰ ਵਿੱਚ ਮਸਤ ਹੋਇਆ ਜੀਵਨ ਗੁਜ਼ਾਰਨਾ ਚਾਹੁੰਦਾ ਹਾਂ, ਪਰ ਹਾਏ ਵਿਛੋੜਨ ਵਾਲਿਓ, ਮੈਨੂੰ ਫਿਰ ਵੀ ਤੋੜ ਦਿੱਤਾ ਜਾਂਦਾ ਹੈ, ਕਿਉਂਕਿ ਮੇਰੀ ਭਿੰਨੀ ਖੁਸ਼ਬੂ ਕਿਸੇ ਵੀ ਤਰ੍ਹਾਂ ਨਹੀਂ ਛਿਪ ਸਕਦੀ। ਮੇਰੀ ਚਾਹ ਇਹੋ ਹੈ, ਮੈਂ ਛਿਪਿਆ ਹੀ ਰਵਾਂ, ਛਿਪਿਆ ਹੀ ਰਵਾਂ, ਇਸ ਦੁਨੀਆ ਤੋਂ ਚਲਾ ਜਾਵਾਂ। ਸੋ ਇਸ ਲਈ ਮੈਂ ਤਰਲੇ ਲੈ ਰਿਹਾ, ਪਰ ਮੇਰੀ ਚਾਹ ਜਿਹੜੀ ਹੈ ਉਹ ਪੂਰੀ ਨਹੀਂ ਹੋ ਰਹੀ। ਇਸ ਦਾ ਕੇਂਦਰੀ ਭਾਵ ਹੈ, ਪਰਮਾਤਮਾ ਪ੍ਰੇਮ ਵਿੱਚ ਰੰਗਿਆ ਹੋਇਆ ਬਿਨਫ਼ਸ਼ਾ ਦਾ ਫੁੱਲ ਦੁਨੀਆ ਵਿੱਚ ਆਪਣੀ ਹੋਂਦ ਦਾ ਪ੍ਰਗਟਾਵਾ ਨਹੀਂ ਕਰਨਾ ਚਾਹੁੰਦਾ, ਪਰ ਇਸ ਦੇ ਆਪਣੇ ਗੁਣਾਂ ਦੀ ਸੁਗੰਧ ਆਲੇ ਦੁਆਲੇ ਵਿੱਚ ਇੰਨੀ ਫੈਲਦੀ ਹੈ ਕਿ ਉਸ ਦੀ ਇਹ ਇੱਛਾ ਪੂਰੀ ਨਹੀਂ ਹੁੰਦੀ। ਸੋ ਵਿਦਿਆਰਥੀਓ, ਤੁਹਾਨੂੰ ਇਹ ਕਵਿਤਾ ਸਮਝ ਆ ਗਈ ਹੋਵੇਗੀ। ਧੰਨਵਾਦ।